ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਤੇਰੇ ਦਰ 'ਤੇ ਆਉਣ ਤੋਂ ਪਹਿਲਾਂ ਮੈਂ ਬੜਾ ਕਮਜ਼ੋਰ ਹੁੰਦਾ ਹਾਂ, ਪਰ ਤੇਰੀ ਦਹਿਲੀਜ਼ ਨੂੰ ਛੂੰਹਦੇ ਹੀ ਮੈਂ ਕੁਝ ਹੋਰ ਹੁੰਦਾ ਹਾਂ। ਸਾਡੇ ਵਿੱਚ ਕਈ ਸਾਰੇ ਲੋਕਾਂ ਨੂੰ ਉੱਪਰ ਵਾਲੇ ਨਾਲ ਬਹੁਤ ਸਾਰੀਆਂ ਸ਼ਿਕਾਇਤਾਂ ਹਨ ਕਿ ਅਸੀਂ ਜੋ ਚਾਹੁੰਦੇ ਹਾਂ ਉਹ ਹੁੰਦਾ ਨਹੀਂ, ਉੱਪਰ ਵਾਲਾ ਪਤਾ ਨਹੀਂ ਕੀ ਚਾਹੁੰਦਾ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਰਾਜ ਦਾ ਰਾਜਾ ਆਪਣੀ ਪ੍ਰਜਾ ਦਾ ਹਾਲ ਜਾਣਨ ਦੇ ਲਈ ਰਾਜ ਵਿੱਚ ਪਹੁੰਚਿਆ ਅਤੇ ਘੁੰਮਦੇ ਘੁੰਮਦੇ ਇੱਕ ਪਿੰਡ ਵਿੱਚ ਪਹੁੰਚ ਗਿਆ। ਰਾਜਾ ਸਾਹਿਬ ਭੇਸ਼-ਭੂਸ਼ਾ ਬਦਲ ਕੇ ਘੁੰਮ ਰਹੇ ਸਨ, ਨਾਲ ਮੰਤਰੀ ਨੂੰ ਲਿਆ ਹੋਇਆ ਸੀ। ਹੁਣ ਘੁੰਮ ਰਹੇ ਸਨ ਕਿ ਅਚਾਨਕ ਉਹਨਾਂ ਦੇ ਕੁੜਤੇ ਦਾ ਬਟਨ ਟੁੱਟ ਗਿਆ। ਰਾਜਾ ਸਾਹਿਬ ਨੇ ਮੰਤਰੀ ਨੂੰ ਕਿਹਾ ਕਿ ਮੰਤਰੀ ਜੀ, ਲੱਭੋ ਜੇ ਪਿੰਡ ਵਿੱਚ ਕੋਈ ਦਰਜੀ ਮਿਲਦਾ ਹੈ ਜਿਸ ਨਾਲ ਮੇਰੇ ਕੁੜਤੇ ਦਾ ਬਟਨ ਸਿਵਾਇਆ ਜਾ ਸਕੇ। ਹੁਣ ਦਰਜੀ ਨੂੰ ਲੱਭਣ ਲਈ ਪਿੰਡ ਵਿੱਚ ਪਤਾ ਕੀਤਾ ਗਿਆ ਤਾਂ ਸਿਰਫ ਇੱਕ ਦਰਜੀ ਨਿਕਲਿਆ। ਮੰਤਰੀ ਉਸ ਕੋਲ ਪਹੁੰਚਿਆ ਤੇ ਬੋਲਿਆ ਕਿ ਦੇਖੋ, ਗੱਲ ਇਹ ਹੈ ਕਿ ਤੈਨੂੰ ਇੱਕ ਸੀਕਰੇਟ ਗੱਲ ਦੱਸਣ ਜਾ ਰਿਹਾ ਹਾਂ ਕਿ ਰਾਜਾ ਸਾਹਿਬ ਇੱਥੇ ਘੁੰਮ ਰਹੇ ਹਨ ਅਤੇ ਉਹਨਾਂ ਦੇ ਕੁੜਤੇ ਦਾ ਬਟਨ ਟੁੱਟ ਗਿਆ ਹੈ, ਤੂੰ ਕਿਸੇ ਨੂੰ ਦੱਸਣਾ ਨਹੀਂ। ਉਹ ਬੋਲਿਆ, ਠੀਕ ਹੈ ਸਾਹਿਬ, ਕੋਈ ਗੱਲ ਨਹੀਂ, ਕੁੜਤੇ ਦਾ ਬਟਨ ਲਗਾਉਣਾ ਹੈ, ਕੋਈ ਬਹੁਤ ਵੱਡੀ ਗੱਲ ਨਹੀਂ, ਜੋ ਹੋਵੇਗਾ ਹੋ ਜਾਵੇਗਾ ਕੰਮ। ਉਸ ਦਰਜੀ ਨੂੰ ਰਾਜਾ ਸਾਹਿਬ ਦੇ ਸਾਹਮਣੇ ਪੇਸ਼ ਕੀਤਾ ਗਿਆ। ਰਾਜਾ ਸਾਹਿਬ ਦੇ ਕੋਲ ਪਹਿਲਾਂ ਹੀ ਕੁੜਤੇ ਦਾ ਜੋ ਬਟਨ ਟੁੱਟਿਆ ਸੀ ਉਹ ਹੈਗਾ ਸੀ, ਤਾਂ ਜ਼ਿਆਦਾ ਕੋਈ ਮਿਹਨਤ ਨਹੀਂ ਕਰਨੀ ਸੀ, ਸਿਰਫ ਸੂਈ ਧਾਗਾ ਲੈ ਕੇ ਉਸ ਨੂੰ ਸਿਉਣਾ ਸੀ। ਕੁੜਤੇ ਦਾ ਬਟਨ ਉਸਨੇ ਲਗਾਇਆ ਤਾਂ ਰਾਜਾ ਸਾਹਿਬ ਨੇ ਕਿਹਾ ਕਿ ਦੱਸੋ ਕੀ ਚਾਹੀਦਾ ਹੈ, ਕਿੰਨਾ ਧਨ ਤੈਨੂੰ ਦਿੱਤਾ ਜਾਵੇ, ਕਿੰਨਾ ਮੁੱਲ ਤੈਨੂੰ ਦਿੱਤਾ ਜਾਵੇ। ਦਰਜੀ ਸੋਚ ਵਿੱਚ ਪੈ ਗਿਆ, ਬੋਲਿਆ ਕਿ ਰਾਜੇ ਤੋਂ ਕੀ ਮੰਗਾਂਗਾ, ਜੇ ਮੰਗਿਆ ਤਾਂ ਨਾਰਾਜ਼ ਨਾ ਹੋ ਜਾਵੇ। ਬੋਲਿਆ ਕਿ ਮਹਾਰਾਜ, ਕੁਝ ਨਹੀਂ ਚਾਹੀਦਾ, ਤੁਸੀਂ ਇੱਥੇ ਪਹੁੰਚੇ ਕਿਰਪਾ ਹੋ ਗਈ, ਕੁਝ ਨਹੀਂ ਚਾਹੀਦਾ ਮਹਾਰਾਜ। ਉਹ ਬੋਲੇ, ਨਹੀਂ ਨਹੀਂ, ਦੱਸੋ ਕੀ ਚਾਹੀਦਾ ਹੈ। ਤਾਂ ਦਰਜੀ ਦੇ ਦਿਮਾਗ ਵਿੱਚ ਆਇਆ ਕਿ ਦੋ ਰੁਪਏ ਮੰਗ ਲੈਂਦਾ ਹਾਂ। ਫਿਰ ਸੋਚਿਆ, ਨਹੀਂ ਨਹੀਂ, ਰਾਜਾ ਕੀ ਸੋਚੇਗਾ, ਜੇ ਮੇਰੇ ਤੋਂ ਦੋ ਰੁਪਏ ਮੰਗ ਰਿਹਾ ਹੈ ਤਾਂ ਪਿੰਡ ਦੇ ਲੋਕਾਂ ਤੋਂ ਕਿੰਨਾ ਮੰਗਦਾ ਹੋਵੇਗਾ। ਦਰਜੀ ਦੇ ਦਿਮਾਗ ਨੇ ਕੰਮ ਕਰਨਾ ਬੰਦ ਕੀਤਾ। ਉਸਨੇ ਆਖਿਰਕਾਰ ਕਿਹਾ, ਮਹਾਰਾਜ, ਤੁਹਾਡੀ ਕਿਰਪਾ ਹੈ, ਤੁਸੀਂ ਜੋ ਦੇਣਾ ਚਾਹੋ ਆਪ ਦੇ ਸਕਦੇ ਹੋ। ਮਤਲਬ ਮੈਨੂੰ ਤਾਂ ਕੁਝ ਨਹੀਂ ਚਾਹੀਦਾ, ਪਰ ਫਿਰ ਵੀ ਜੇ ਤੁਸੀਂ ਦੇਣਾ ਚਾਹੋ ਤਾਂ ਦੇ ਸਕਦੇ ਹੋ। ਰਾਜਾ ਹੁਣ ਸੋਚ ਵਿੱਚ ਪੈ ਗਿਆ, ਇਹ ਤਾਂ ਹੁਣ ਇਸਨੇ ਮੇਰੇ ਤੇ ਗੱਲ ਟਾਲ ਦਿੱਤੀ, ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ? ਕਿਉਂਕਿ ਰਾਜਾ ਸਾਹਿਬ ਹੈ, ਜੇਕਰ ਇਸਨੇ ਕਿਤੇ ਗੱਲ ਦੱਸੀ ਅਤੇ ਇਸਨੇ ਇਹ ਦੱਸ ਦਿੱਤਾ ਕਿ ਰਾਜਾ ਸਾਹਿਬ ਆਏ ਸਨ ਅਤੇ ਕੀ ਦੇ ਕੇ ਗਏ, ਇਹ ਮੇਰੇ ਲਈ ਬਹੁਤ ਬੜਾ ਸਵਾਲ ਹੋਵੇਗਾ। ਰਾਜਾ ਨੇ ਮੰਤਰੀ ਨੂੰ ਕਿਹਾ ਕਿ ਇਸ ਦਰਜੀ ਨੂੰ ਦੋ ਪਿੰਡ ਦੇ ਦਿਓ। ਕਿੱਥੇ ਦਰਜੀ ਦੋ ਰੁਪਏ ਮੰਗ ਰਿਹਾ ਸੀ, ਕਿੱਥੇ ਰਾਜਾ ਸਾਹਿਬ ਨੇ ਦੋ ਪਿੰਡ ਦੇ ਦਿੱਤੇ।
ਤੁਹਾਡੀ ਅਤੇ ਸਾਡੀ ਜ਼ਿੰਦਗੀ ਵਿੱਚ ਵੀ ਇਹੀ ਹੋ ਰਿਹਾ ਹੈ। ਦੇਣ ਵਾਲਾ ਤਾਂ ਬਹੁਤ ਕੁਝ ਦੇਣਾ ਚਾਹੁੰਦਾ ਹੈ। ਅਸੀਂ ਆਪਣੀ ਸੋਚ ਛੋਟੀ ਕਰ ਲੈਂਦੇ ਹਾਂ। ਅਸੀਂ ਆਪਣੀ ਸੋਚ ਨੂੰ ਕਈ ਵਾਰ ਖਤਮ ਕਰ ਦਿੰਦੇ ਹਾਂ। ਕਈ ਵਾਰ ਸੋਚਦੇ ਹਾਂ ਕਿ ਸ਼ਾਇਦ ਇਹ ਕੰਮ ਨਹੀਂ ਹੋਵੇਗਾ ਅਤੇ ਅਸੀਂ ਰਸਤਾ ਬਦਲ ਦਿੰਦੇ ਹਾਂ। ਜੋ ਗੋਲ ਤੁਸੀਂ ਸੋਚਿਆ ਹੈ, ਜੋ ਤੁਸੀਂ ਚਾਹੁੰਦੇ ਹੋ, ਉਹ ਕਰਦੇ ਰਹੋ। ਲਗਨ ਨਾਲ ਕੰਮ ਕਰੋ, ਤੁਸੀਂ ਜੋ ਚਾਹੁੰਦੇ ਹੋ ਉਹ ਜ਼ਰੂਰ ਮਿਲੇਗਾ। ਧੰਨਵਾਦ।